ਸਤਿ ਸ੍ਰੀ ਅਕਾਲ ਜੀ। ਸੱਚੋ ਸੱਚੀ ਦੱਸਿਓ ਜੀ ਵੀ ਤੁਹਾਨੂੰ ਕਿੰਨਾ ਕਿੰਨਾ ਨੂੰ ਪਤਾ ਸੀਗਾ ਵੀ ਜਿਹੜੀ ਇਹ ਗੂੰਦ ਆਪਾਂ ਨਿੰਮਾਂ ਦੇ ਉੱਪਰ, ਕਿੱਕਰਾਂ ਤੇ ਜਾਂ ਡੇਕਾਂ ਤੇ ਦੇਖਦੇ ਆ ਹਨਾ, ਵੀ ਇਹ ਗੂੰਦ ਦੀ ਖੇਤੀ ਵੀ ਹੁੰਦੀ ਆ? ਇਹ ਗੱਲ ਦਾ ਕਿਹਨੂੰ ਕਿਹਨੂੰ ਪਤਾ ਸੀਗਾ? ਮੈਂ ਵੀ ਹੈਰਾਨ ਰਹਿ ਗਿਆ ਜਦੋਂ ਪਤਾ ਲੱਗਿਆ, ਕਹਿੰਦੇ ਇਹ ਗੂੰਦ ਦੀ ਖੇਤੀ ਹੁੰਦੀ ਹੈਗੀ। ਤੇ ਇਹ ਗੂੰਦ ਆਪਣਾ ਦੇਸ਼ ਭਾਰਤ ਲਿਬਨਾਨ, ਈਰਾਨ, ਇਰਾਕ, ਅਫਗਾਨਿਸਤਾਨ ਤੇ ਰੂਸ ਤੋਂ ਮੰਗਵਾਉਂਦਾ। ਤੁਸੀਂ ਦੇਖੋ ਜੀ, ਇਹ ਜਿਹੜੀ ਗੂੰਦ ਆ ਗਈ, ਇਹ ਕਹਿੰਦੇ ਬਹੁਤ ਹੀ ਜ਼ਿਆਦਾ ਗੁਣਕਾਰੀ ਹੁੰਦੀ ਆ। ਕਿੱਕਰ ਵਾਲੀ ਜਿਹੜੀ ਗੂੰਦ ਹੁੰਦੀ ਆ, ਉਹ ਸਭ ਤੋਂ ਵੱਧ ਗੁਣਕਾਰੀ ਮੰਨੀ ਗਈ ਆ। ਇੱਕ ਹੁੰਦੀ ਆ ਗੂੰਦ, ਇੱਕ ਹੁੰਦੀ ਆ ਗੂੰਦ ਕਤੀਰਾ। ਜਿਹੜੀ ਇਹ ਗੂੰਦ ਹੁੰਦੀ ਆ, ਇਹਦੀ ਤਸੀਰ ਹੁੰਦੀ ਹੈਗੀ ਗਰਮ, ਪਰ ਜਿਹੜੀ ਗੂੰਦ ਕਤੀਰਾ ਹੁੰਦੀ ਆ, ਉਹਦੀ ਤਸੀਰ ਹੁੰਦੀ ਹੈਗੀ ਠੰਡੀ। ਗੂੰਦ ਕਤੀਰਾ ਦੀ ਵਰਤੋਂ ਕੀਤੀ ਜਾਂਦੀ ਹੈ ਗਰਮੀਆਂ ਦੇ ਵਿੱਚ ਤੇ ਇਹ ਵਾਲੀ ਜਿਹੜੀ ਗੂੰਦ ਹੈ, ਇਹਦੀ ਵਰਤੋਂ ਕੀਤੀ ਜਾਂਦੀ ਹੈਗੀ ਸਰਦੀਆਂ ਦੇ ਵਿੱਚ। ਰਾਜਸਥਾਨ ਦੇ ਲੋਕ ਇਹਦੇ ਲੱਡੂ ਤੇ ਮਠਿਆਈਆਂ ਬਣਾਉਂਦੇ ਨੇ ਇਹ ਗੂੰਦ ਦੀਆਂ, ਤੇ ਉਹ ਕਿਵੇਂ ਬਣਾਉਂਦੇ ਨੇ, ਤੁਸੀਂ YouTube ਤੇ ਦੇਖ ਲਿਓ ਵੀ ਗੂੰਦ ਦੀ ਲੱਡੂ ਜਾਂ ਗੂੰਦ ਦੀ ਮਠਿਆਈ ਭਰ ਕੇ ਹਨਾ, ਗੂੰਦ ਕੇ ਲੱਡੂ ਕੈਸੇ ਬਣਾਏ, ਐਸੇ ਐਵੇਂ ਬੋਲ ਕੇ ਤੁਸੀਂ ਸਰਚ ਕਰਕੇ ਦੇਖ ਲਿਓ। ਤੇ ਤੁਸੀਂ ਦੇਖੋ ਜੀ, ਇਹ ਜਿਹੜੀ ਗੂੰਦ ਆ ਗਈ, ਇਹਦੀ ਵਰਤੋਂ ਕੀਤੀ ਜਾਂਦੀ ਹੈ ਜੀ ਦਵਾਈਆਂ ਦੇ ਵਿੱਚ, ਜਿਹੜੀਆਂ ਸਾਡੀਆਂ ਆਯੁਰਵੈਦ ਦਵਾਈਆਂ ਨੇ ਉਹਦੇ ਵਿੱਚ।